ਬਾਹਰ ਆਓ ਛੇਤੀ।
ਆਹ ਭਾਜੀ, ਕੀ ਹੋ ਗਿਆ ਬਾਹਰ?
ਆ ਜਾਓ, ਆ ਜਾਓ।
ਹਾਏ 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 ਭਾਜੀ, ਆ ਕੀ ਕਰਤਾ ਤੁਸੀਂ?
ਕਰਨਾ ਕੀ?
ਆ ਕੀ ਹੋ ਗਿਆ?
ਝਾਤੀਆਂ ਮਾਰਨ ਡਿਆ ਸੀ।
ਹਾਏ।
ਇਹਨੇ ਤਾਂ ਸਾਨੂੰ ਫਸਾ ਦੇਣਾ ਸੀ।
ਇੱਕ ਸਿਆਪਾ ਤੇ ਗਲੋਂ ਲੱਥਾ ਨਹੀਂ, ਦੂਜਾ ਪਾਤਾ ਜੇ। ਕੀ ਕਰਨਾ ਹੁਣ?
ਤੁਸੀਂ ਕੀ ਕੀਤਾ ਆ?
ਹਾਏ, ਮੈਨੂੰ ਸਮਝ ਨਹੀਂ ਆਉਣ ਡਈ ਕੁਛ।
ਬੰਨੋ ਇਹਨੂੰ।
ਇੱਧਰ ਕਰੋ।
ਹੱਥ ਪਾ ਇਧਰ, ਪਾ ਇੱਥੇ।
ਹਾਏ ਹਾਏ ਭਾਜੀ, ਆ ਤੁਸੀਂ ਕੀ ਕੰਮ ਕੀਤਾ ਵਾ?
ਜੋਬਨ, ਇਹ ਕੀ ਹੋਇਆ ਵਾ?
ਹੁਣ ਆ ਕੀ ਆ? ਇੱਕ ਤਾਂ ਝਾਤੀਆਂ ਮਾਰਦਾ ਸੀ ਤੇ ਭਾਜੀ ਨੇ ਤਾਂ ਸਿਰ 'ਚ ਮਾਰਤਾ ਜੇ ਕੁਝ।
ਅੱਛਾ।
ਸਵੇਰੇ ਇਹ ਗਏ ਸੀ ਰੁਪਿੰਦਰ ਦੇ ਸਹੁਰਿਆਂ ਵੱਲ, ਕਹਿੰਦੇ ਸੀ ਵੀ ਪਤਾ ਕਰਕੇ ਆਉਣਾ ਵਾ ਵੀ ਘਰ ਆਏ ਕਿ ਨਹੀਂ ਆਏ ਕਿਤੇ। ਇਹਨਾਂ ਨੂੰ ਮੈਂ ਬੜੇ ਚਿਰ ਦਾ ਫੋਨ ਲਾਉਣ ਡਈ ਆ, ਪਹਿਲਾਂ ਵੀ ਦੋ ਘੰਟੇ ਪਹਿਲਾਂ ਫੋਨ ਲਾਇਆ, ਹੁਣ ਵੀ ਲਾਇਆ, ਚੁੱਕਣ ਨਹੀਂ ਡਏ। ਤੇ ਮੈਨੂੰ ਫਿਕਰ ਜੀ ਹੋਣ ਡਈ ਸੀ ਤੇ ਮੈਂ ਕਿਹਾ ਜੇ ਭਾਜੀ ਘਰ ਨੇ ਤੇ ਤੁਸੀਂ ਉਹਨਾਂ ਨੂੰ ਮਾੜਾ ਜਿਹਾ ਕਹੋ ਹਾਂ ਵੀ ਉਹ ਜਾ ਕੇ ਤੇ ਰੁਪਿੰਦਰ ਦੇ ਸਹੁਰਿਆਂ ਵੱਲ ਵੇਖਣ ਹਾਂ।